ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder vlog ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਟਾਈਮ 5:30 ਹੋ ਗਏ ਜੀ। ਹੁਣ ਆਪਾਂ ਮੱਝਾਂ ਨਵ੍ਹਾਉਣੀਆਂ ਨੇ ਮੈਂ, ਤੇ ਅੱਜ ਆਪਣਾ ਕੋਈ ਵੀ ਬਲੌਗ ਨਹੀਂ ਬਣਿਆ ਹੋਇਆ। ਤੇ ਮੈਂ ਸਾਰਾ ਦਿਨ ਨਾ ਇੱਥੇ ਆਪਣੇ ਬੁਟੀਕ ਦੀ ਸਫਾਈ, ਅਸੀਂ ਬਿਜੀ ਸੀ ਬਾਹਲਾ ਜ਼ਿਆਦਾ 15 ਦਿਨਾਂ ਤੋਂ, ਬਸ ਮੋਟਾ ਮੋਟਾ ਜਿਹਾ ਕੰਮ ਕਰਦੇ ਸੀ। ਅੱਜ ਸਾਰੀ ਸੈਟਿੰਗ ਕਰਤੀ, ਇਹਦੇ ਵਿੱਚੋਂ ਜਿਹੜੇ ਪਾਰਸਲ ਸੀ ਉਹ ਕੱਢ ਲਏ, ਸਟਿਚਿੰਗ ਵਾਲੇ ਕੱਢ ਲਏ, ਸਾਰੇ ਅਲੱਗ-ਅਲੱਗ ਚਿਣ ਕੇ ਰੱਖ ਦਿੱਤੇ ਨੇ। ਜੋ ਵੀ ਮੈਂ ਤੁਹਾਨੂੰ ਕਾਟਨ ਦੇ ਸੂਟ ਦਿਖਾਉਣੀ ਆ ਭੈਣਾਂ ਨੂੰ, ਬਹੁਤ ਕੰਮ ਆਉਂਦਾ। ਮੈਂ 1 ਵਜੇ ਲੱਗੀ ਸੀ ਜੀ ਇੱਥੇ, ਮੈਨੂੰ 3 ਵੱਜ ਗਏ। 3 ਵਜੇ ਦੀ ਲੱਗੀ ਹੋਈ ਦੇ, 1 ਵਜੇ ਦੀ ਲੱਗੀ ਹੋਈ, 2 ਘੰਟਿਆਂ 'ਚ ਇਹਦੀ ਸੈਟਿੰਗ ਕੀਤੀ ਹੈ ਨਾ। ਤੇ ਦੇਖੋ ਉੱਪਰੋਂ ਵੀ ਸਾਰੇ ਕੱਪੜੇ ਸੈੱਟ ਕੀਤੇ ਤੇ ਬਾਕੀ ਤੁਹਾਨੂੰ ਪਤਾ ਵੀ ਹੁਣ ਤੂੜੀ ਕਰਕੇ ਹਟੇ ਤੇ ਕੰਡ ਕੁੰਡ ਜੀ ਬਹੁਤ ਹੀ ਅੰਦਰ ਸਾਰੇ ਸਫਾਈ ਕਰੀ ਆਪਾਂ ਨੇ। ਤੇ ਇੱਥੋਂ ਖਾਲੀ ਹੋ ਗਿਆ ਨਾ, ਬਹੁਤ ਜ਼ਿਆਦਾ ਹੋਇਆ ਪਿਆ ਸੀ। ਬਸ ਜਲਦੀ ਜਲਦੀ ਕੰਮ ਕਰਕੇ ਆਪਾਂ ਜਿੰਨਾ ਕੁ ਸਰਦਾ ਨਹੀਂ ਸੀ ਉਨਾ ਕੁ ਕਰਦੇ ਤੀ ਜੀ, ਬਿਜੀ ਇੰਨੇ ਹੋਏ ਪਏ ਤੇ ਕੀ ਕਰੀਏ। ਚਲੋ ਹੁਣ ਸਾਰੇ ਹੀ ਦਾਣੇ ਫੱਕੇ ਦਾ ਵੀ ਨਿਬੜ ਗਿਆ, ਤੂੜੀ ਦਾ ਵੀ, ਤੇ ਹੁਣ ਆਪਾਂ ਫ੍ਰੀ ਆ। ਹੁਣ ਆਪਾਂ ਸੂਟਾਂ ਤੇ ਕਰਦੇ ਹਾਂ ਜੀ ਪੂਰੀ ਗੌਰ, ਜਿਹੜੇ ਜਿਹੜੇ ਭੈਣਾਂ ਦੇ ਸੂਟ ਰਹਿੰਦੇ ਨੇ ਪਾਰਸਲ ਤੇ ਸਟਿਚਿੰਗ ਵਾਲੇ ਆਪਾਂ ਉਹ ਵੀ ਕਰਦੇ ਹਾਂ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਂਦੇ ਆ। ਇਹ ਬਿਲਕੁਲ ਨਾਰਮਲ ਹੀ ਰਹਿਣਗੇ, ਕਾਟਨ ਦੇ ਸੂਟ ਨੇ, ਬਹੁਤ ਸੋਹਣੇ। ਆਰਾਮ ਨਾਲ ਆਪਾਂ ਜਿਵੇਂ ਹੁਣ ਆਪਣੇ ਇੰਡੀਆ ਦੇ ਵਿੱਚ ਜੂਨ ਜੁਲਾਈ 'ਚ ਗਰਮੀ ਪੈਣੀ ਹੈ ਜੀ, ਘਰ ਦੇ ਵਿੱਚ ਆਪਾਂ ਆਰਾਮ ਨਾਲ ਸੂਟ ਆ ਜਿਹੜਾ ਰੈਡੀ ਕਰਕੇ ਪਾ ਸਕਦੇ ਹਾਂ। ਤੇ ਇੱਕ ਭੈਣਾਂ ਨੂੰ ਰਿਕੁਐਸਟ ਹੈ ਜੀ, ਜਦੋਂ ਤੁਸੀਂ ਸੂਟ ਸਿਲਾਈ ਕਰਾਉਣਾ ਹੈ ਜੀ ਤਾਂ ਇਹਨੂੰ ਪਾਣੀ ਵਿੱਚ ਕੱਢ ਲਿਆ ਕਰੋ। ਮੈਂ ਸਵੇਰੇ ਨਾ ਭੁੱਲ ਗਈ ਇਹਨਾਂ ਨੂੰ ਸੂਟਾਂ ਨੂੰ ਉਹ ਕਰਨਾ ਕਿ ਵੀਡੀਓ ਵਾਲੇ ਸੂਟ ਆਪਾਂ ਅਲੱਗ ਕੱਢ ਲਈਏ। ਇਹ ਸਾਰੀ ਸੈਟਿੰਗ ਫੇਰ ਬਣਾਉਣੀ, ਚਲੋ ਉੱਧਰ ਹੀ ਧਰ ਦਿੰਦੇ ਹਾਂ, ਫਿਰ ਇੱਥੋਂ ਫੇਰ ਚੁੱਕ ਲਾਂਗੇ ਪਾਣੀ। ਐਂ ਕੰਮ ਵੱਧ ਜਾਂਦਾ, ਜਿੰਨੀ ਕੁ ਸੈਟਿੰਗ ਕਰਦੇ ਆ ਉਨੀ ਕੁ ਫੇਰ ਉਹ ਹੋ ਜਾਂਦੀ। ਲਓ, ਮੈਂ ਨਾਲ ਹੁੰਦੇ ਇੱਧਰ ਆਪਾਂ ਲਾਈ ਜਾਵਾਂਗੇ। ਲਓ ਜੀ, ਬਹੁਤ ਸੋਹਣਾ ਸੂਟ ਹੈ ਇਹ, ਪਿਓਰ ਕਾਟਨ ਦਾ ਸੂਟ ਹੈ। ਦੇਖੋ, ਅੱਜ ਆਪਾਂ ਬਲੌਗ ਦੇ ਵਿੱਚ ਵੀ ਤੁਹਾਨੂੰ ਸੂਟ ਦਿਖਾਵਾਂਗੇ, ਮੈਂ ਨੇੜੇ ਤੋਂ ਦਿਖਾਵਾਂਗੇ। ਲਓ ਜੀ, ਇਸ ਤਰ੍ਹਾਂ ਦਾ ਮਸਟਰਡ ਵਾਈਟ ਇਹਦੇ ਵਿੱਚ ਪ੍ਰਿੰਟ ਹੈ। ਆਰਾਮ ਨਾਲ ਤੁਸੀਂ ਘਰੇ ਕਿਵੇਂ ਮਰਜ਼ੀ ਪਾ ਸਕਦੇ ਹੋ ਜੀ। 800 ਰੁਪਏ ਇਹ ਸੂਟ ਦਾ ਪ੍ਰਾਈਸ ਹੋਏਗਾ ਜੀ, ਆਲ ਓਵਰ ਸੂਟ ਹੈ। 800 ਦੇ ਵਿੱਚ ਤੁਸੀਂ ਆਰਾਮ ਨਾਲ ਸੂਟ ਲੈ ਸਕਦੇ ਹੋ। ਇੱਕ ਕਲਰ ਇਹਦੇ ਵਿੱਚ ਇਹ ਮਿਲੂਗਾ ਜੀ ਤੁਹਾਨੂੰ। ਲਓ ਜੀ, ਇਸ ਤੋਂ ਬਾਅਦ ਦੂਸਰਾ ਕਲਰ ਆ ਗਿਆ ਜੀ, ਇਸ ਤਰ੍ਹਾਂ ਦਾ ਰਸਟ ਕਲਰ, ਬਹੁਤ ਪਿਆਰਾ ਔਰੇਂਜ ਰਸਟ ਕਲਰ ਹੈ, ਦੇਖੋ ਤਿੰਨ। ਇਸ ਤੋਂ ਬਾਅਦ ਇਹ ਆ ਗਿਆ ਜੀ ਆਈਸ ਕਰੀਮ ਤੇ ਚਾਕਲੇਟ ਵਾਲਾ ਬਲੂ ਕਲਰ। ਕਾਟਨ ਬਹੁਤ ਵਧੀਆ ਜੀ, ਪਿਓਰ ਵਾਲੀ ਕਾਟਨ ਹੈ ਕਿ ਗਰਮੀ ਦੇ ਵਿੱਚ ਘੱਟ ਰੇਟ ਤੇ ਲਾਏ ਨੇ। ਦੇਖੋ, ਇਸ ਤਰ੍ਹਾਂ ਇਹਦੇ ਵਿੱਚ ਪ੍ਰਿੰਟ ਰਹੂਗਾ, ਰਸਟ ਕਲਰ ਆਫ ਵਾਈਟ ਦਾ। ਸਲਵਾਰ ਦਾ ਕੱਪੜਾ ਚਾਹੇ ਤੁਸੀਂ ਇਹਦਾ ਪੈਂਟ ਲਓ ਜੀ, ਇਸ ਤਰ੍ਹਾਂ ਬਲੈਕ ਸ਼ਰਟ ਰਹੇਗੀ। ਇਹ ਸੂਟ ਦਾ ਪ੍ਰਾਈਸ ਰਹੇਗਾ ਜੀ 1200। ਤੁਹਾਨੂੰ ਪਤਾ ਵੀ ਚਿਕਨ ਦੀ ਸਲਵਾਰ ਆ ਥੋੜੀ ਰੇਟ ਹੈ ਨਾ ਜਿਹੜਾ ਕਾਸਟਲੀ ਹੋ ਜਾਂਦਾ। ਲਓ ਜੀ, ਇੱਕ ਤੁਹਾਨੂੰ ਇਹਦੇ ਨਾਲ ਆਪਾਂ ਨੇ ਇਹ ਇਸ ਤਰ੍ਹਾਂ ਇਹ ਵੀ ਚਿਕਨ ਦਾ ਰੱਖਿਆ ਹੈਗਾ ਫੈਬਰਿਕ ਵਰਕ ਵਾਲਾ, ਤੇ ਇਸ ਤਰ੍ਹਾਂ ਬਲੂ ਇਹਦੇ ਨਾਲ ਸ਼ਰਟ ਰਹੇਗੀ ਵਾਈਟ ਦੇ ਨਾਲ, ਬਹੁਤ ਸੋਹਣਾ ਕੰਬੀਨੇਸ਼ਨ ਹੈ। ਇਹ ਵੀ 1200 ਦੇ ਵਿੱਚ ਪੈ ਜਾਏਗਾ ਤੁਹਾਨੂੰ। ਜੇ ਤੁਹਾਨੂੰ ਪਸੰਦ ਹੈ ਤਾਂ ਲੈ ਕੇ ਜਲਦੀ ਜਲਦੀ ਆਪਣੇ ਸੂਟ ਬੁੱਕ ਕਰ ਲਓ ਜੀ।
ਤੇ ਇੱਕ ਕਲਰ ਆ ਗਿਆ ਜਿਹਦੇ ਵਿੱਚ ਆ ਜਿਹੜਾ ਪਹਿਲਾਂ ਗ੍ਰੀਨ ਦਿਖਾਇਆ ਆਪਾਂ, ਉਹਦੇ ਵਿੱਚ ਮਹਿਰੂਨ ਕਲਰ, ਦੇਖੋ ਕਿੰਨਾ ਪਿਆਰਾ। 800 ਇੱਕ ਸੂਟ ਦਾ ਪ੍ਰਾਈਸ ਰਹੇਗਾ ਜੀ। ਇਸ ਤੋਂ ਬਾਅਦ ਆ ਗਏ ਜੀ, ਇਹ ਵੀ ਬਹੁਤ ਸੋਹਣੀ ਕਾਟਨ ਹੈ, ਇਹਦੇ ਵਿੱਚ ਚਾਰ ਕਲਰ ਮਿਲ ਜਾਣਗੇ ਤੁਹਾਨੂੰ। ਲਓ ਜੀ, ਯੈਲੋ ਮਸਟਰਡ ਜਿਹਾ ਆ ਗਿਆ ਜੀ, ਤੇ ਇਸ ਤੋਂ ਬਾਅਦ ਬਲੂ ਕਲਰ ਆ ਗਿਆ। ਕਾਟਨ ਦੀ ਸਾਡੇ ਤੇ ਛੱਡ ਦਿਓ ਤੁਸੀਂ ਜ਼ਿੰਮੇਵਾਰੀ, ਬਹੁਤ ਵਧੀਆ ਲਾਈਟ ਪਿੰਕ ਕਲਰ ਹੈ। ਚਾਰ ਕਲਰ ਆ ਗਏ ਜੀ ਇਹਦੇ ਵਿੱਚ। ਇੱਕ ਇਹ ਤੁਹਾਨੂੰ ਕੱਲੀ ਸ਼ਰਟ ਦਾ ਕੱਪੜਾ ਮਿਲ ਜੂਗਾ ਜੀ। ਪਹਿਲਾਂ ਆਪਾਂ ਇਹਦੇ ਨਾਲ ਦਾ ਨਾ ਇਸ ਤਰ੍ਹਾਂ ਦਾ ਆਫ ਵਾਈਟ ਸਲਵਾਰ ਦਾ ਕੱਪੜਾ ਲਾ ਕੇ ਸੇਲ ਕੀਤਾ। ਜੇ ਤੁਸੀਂ ਮੈਚਿੰਗ ਕਰਵਾਉਣਾ, ਮੈਚਿੰਗ ਪਲੇਨ ਸਲਵਾਰ ਨਾਲ ਤੁਹਾਨੂੰ 800 ਦਾ ਹੀ ਪਏਗਾ। ਜੇ ਕੱਲੀ ਸ਼ਰਟ ਲੈਣੀ ਹੈ ਤਾਂ ਤੁਹਾਨੂੰ ਇਹ 450 ਦੀ ਪੈ ਜਾਏਗੀ। ਇੱਕ ਪ੍ਰਿੰਟ ਇਹ ਆ ਗਿਆ ਜੀ, ਦੇਖੋ ਬਲੂ ਵਾਲਾ ਕਿੰਨਾ ਬਰੀਕ ਬਰੀਕ ਪ੍ਰਿੰਟ ਹੈ, ਕਿੰਨਾ ਸੋਹਣਾ। ਇਸ ਤੋਂ ਬਾਅਦ ਇੱਕ ਆ ਗਿਆ ਜੀ ਇਹ ਗ੍ਰੀਨ ਵਾਲਾ, ਬਹੁਤ ਸੋਹਣਾ ਪ੍ਰਿੰਟ ਹੈ। ਇਹਦੇ ਵਿੱਚ ਤੁਹਾਨੂੰ ਇੱਕ ਕਲਰ ਹੈ ਜੀ, ਮੈਨੂੰ ਲੱਗਦਾ ਵੀ ਇੱਕ ਹੀ ਕਲਰ ਹੈ ਇਹਦੇ ਵਿੱਚ। ਇੱਕ ਹੈਗਾ ਸੀ ਪਿੰਕ, ਉਹ ਸੇਲ ਹੋ ਗਿਆ ਮੈਨੂੰ ਲੱਗਦਾ। ਦੇਖੋ ਜੀ, ਇੱਕ ਇਹ ਵਾਲਾ ਆ ਗਿਆ ਚਿੜੀਆਂ ਵਾਲਾ ਡਿਜ਼ਾਈਨ, ਰਾਣੀ ਕਲਰ। ਤੇ ਦੇਖੋ ਪ੍ਰਿੰਟ ਬਹੁਤ ਸੋਹਣੇ ਨੇ, ਫੈਬਰਿਕ ਹੈ ਜਿਹੜੀ ਬਿਲਕੁਲ ਲਾਈਟ weight ਹੈ, ਗਰਮੀ ਦੇ ਵਿੱਚ ਆਰਾਮ ਨਾਲ ਤੁਸੀਂ ਪਾ ਸਕਦੇ ਹੋ। ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ ਜੀ। ਬਸ ਇਹ 20 ਸੂਟ ਹੀ ਰਹਿ ਗਏ ਆਪਣੇ ਕੋਲ, 55 ਸੂਟ ਸੀਗੇ, ਮੈਂ ਤੁਹਾਨੂੰ ਪਹਿਲਾਂ ਦਿਖਾ ਦਾਂ। ਲਓ ਜੀ, ਇਹ ਵੀ ਇੱਕ ਸੂਟ ਹੀ ਰਹਿ ਗਿਆ। ਆਫ ਵਾਈਟ ਦੇ ਵਿੱਚ ਇਸ ਤਰ੍ਹਾਂ ਦਾ ਡਿਜ਼ਾਈਨ ਬਣਿਆ ਹੋਇਆ, ਬਹੁਤ ਸੋਹਣਾ। ਗਰਮੀ ਦੇ ਵਿੱਚ ਬਾਹਲੇ ਭੜਕੀਲੇ ਨਹੀਂ ਪੈਂਦੇ ਜੀ। ਲਓ ਜੀ, ਆਹ ਕਲਰ ਤਾਂ ਤੁਹਾਡੇ ਕੋਲ ਆ ਗਿਆ। ਇੱਕ ਇਹ ਵਾਲਾ ਸੂਟ ਹੈ ਜੀ, ਇਹ ਬਲੈਕ ਸ਼ਰਟ ਦਾ ਡਿਜ਼ਾਈਨ ਹੈ। ਚਾਹੇ ਤੁਸੀਂ ਇਹਦੇ ਨਾਲ ਵਾਈਟ ਹੈ ਨਾ ਚਿਕਨ ਵਾਲਾ ਸਲਵਾਰ ਦਾ ਕੱਪੜਾ ਲਗਾ ਸਕਦੇ ਹੋ। ਜੇ ਤੁਸੀਂ ਆਲ ਓਵਰ ਲੈਣਾ ਤਾਂ ਆਲ ਓਵਰ ਵੀ ਲੈ ਲਓ। ਜੇ ਤੁਸੀਂ ਇਹਦੇ ਨਾਲ ਚਿਕਨ ਦਾ ਸਲਵਾਰ ਦਾ ਕੱਪੜਾ ਲਗਵਾਉਣਾ ਤਾਂ ਉਹ ਵੀ ਲਾ ਕੇ ਦੇ ਦਾਂਗੇ ਆਪਾਂ ਜੀ। ਚਿਕਨ ਦੇ ਨਾਲ ਤੁਹਾਨੂੰ 1200 ਦਾ ਸੂਟ ਪਏਗਾ ਜੀ। ਜੇ ਤੁਸੀਂ ਇਦਾਂ ਹੀ ਆਲ ਓਵਰ ਲੈਣਾ ਤਾਂ 800 ਦਾ ਪਏਗਾ। ਇੱਕ ਪ੍ਰਿੰਟ ਆ ਗਿਆ ਜੀ ਇਹਦੇ ਵਿੱਚ ਇਹ ਵਾਲਾ, ਦੇਖੋ। ਲਓ ਜੀ। ਇਸ ਤੋਂ ਬਾਅਦ ਇਹ ਆਪਾਂ ਨੇ ਮੈਚਿੰਗ ਕੀਤੀ ਹੋਈ ਹੈ ਜੀ। ਇਹ ਤੁਸੀਂ ਇਦਾਂ ਵੀ ਮੈਚਿੰਗ ਕਰ ਸਕਦੇ ਹੋ, ਦੇਖੋ। ਲਓ ਜੀ, ਆਹ ਸ਼ਰਟ ਰਹੇਗੀ ਜੀ, ਇਹ ਸਲਵਾਰ ਦਾ ਕੱਪੜਾ। ਇਹਨਾਂ ਨਾਲ ਚਾਹੇ ਤੁਸੀਂ ਵਾਈਟ ਇਹਨਾਂ ਨਾਲ ਵੀ ਰੱਖ ਸਕਦੇ ਹੋ ਚਿਕਨ, ਕੋਈ ਚੱਕਰ ਨਹੀਂ, ਐਵੇਂ ਵੀ ਤੁਹਾਨੂੰ ਮਿਲ ਜਾਣਗੇ। ਲਓ ਜੀ, ਇੱਕ ਮੈਚਿੰਗ ਆਪਣੀ ਇਹ ਆ, ਇਸ ਤਰ੍ਹਾਂ ਸਟ੍ਰਾਬੇਰੀ ਵਾਲੀ ਸਲਵਾਰ ਦੀ ਫੈਬਰਿਕ ਰਹੇਗੀ ਜੀ, ਸਟਾਰ ਵਾਲਾ ਸ਼ਰਟ ਦਾ ਕੱਪੜਾ ਰਹੇਗਾ। ਲਓ ਜੀ, 8-800 ਦੇ ਵਿੱਚ ਤੁਹਾਨੂੰ ਇਹ ਸੂਟ ਮਿਲ ਜਾਣਗੇ, ਆਰਾਮ ਨਾਲ ਤੁਸੀਂ ਲੈ ਸਕਦੇ ਹੋ। ਦੇਖੋ, ਸਾਰੇ ਇਹ 20 ਸੂਟ ਰਹਿ ਗਏ ਜੀ। ਹੁਣ ਤੁਹਾਡੀ ਜ਼ਿੰਮੇਵਾਰੀ ਹੈ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ ਸੂਟ ਬੁੱਕ ਕਰ ਲਓ, ਫਿਰ ਸੇਮ ਕਲਰ ਪ੍ਰਿੰਟ ਨਹੀਂ ਮਿਲਦੇ। ਇਹਦੇ ਵਿੱਚ ਮੈਂ ਹੋਰ ਦੇਖ ਲੈਂਦੀ ਹਾਂ ਜੇ ਪਏ ਹੋਣਗੇ, ਇੱਕ ਦੋ ਕਲਰ ਹਨਾ ਰਹਿ ਜਾਂਦੇ ਨੇ ਵੀਡੀਓ 'ਚ ਦਿਖਾਉਣ ਪਹਿਲਾਂ, ਤੇ ਨਾਲ ਹੁੰਦੇ ਆਪਾਂ ਸੈਟਿੰਗ ਕਰ ਲਈਏ, ਫਿਰ ਬਾਅਦ ਦੇ ਵਿੱਚ ਬਾਹਲਾ ਖਿਲਾਰਾ ਪੈ ਜਾਂਦਾ। ਮੈਂ ਤਾਂ ਪਹਿਲਾਂ ਸਵੇਰੇ ਮੈਂ ਹੋਰ ਝਾੜੂ ਪੋਚਾ ਕਰਕੇ ਥੱਕ ਗਈ। ਅਰਸ਼ਪ੍ਰੀਤ ਦਾ ਅੱਜ ਪੇਪਰ ਸੀਗਾ, ਨਹੀਂ ਤਾਂ ਇਹ ਕਰਾ ਆਉਂਦੀ ਹੁੰਦੀ ਹੈ ਝਾੜੂ ਪੋਚਾ। ਤੇ ਇਸ ਤੋਂ ਬਾਅਦ ਇਹਦੇ ਵਿੱਚ ਇੱਕ ਇਹ ਵਾਲਾ ਕਲਰ ਹੈ ਜੀ, ਲਓ ਜੀ, ਕਿੰਨਾ ਸੋਹਣਾ ਪ੍ਰਿੰਟ ਹੈ ਇਹ। ਵੱਡੀਆਂ ਏਜ ਦੀਆਂ ਭੈਣਾਂ ਲਈ, ਆਪਣੀਆਂ ਮੰਮੀਆਂ ਦਾਦੀਆਂ ਵਾਸਤੇ ਕਿੰਨਾ ਸੋਹਣਾ ਪ੍ਰਿੰਟ ਹੈ। 800 ਦਾ ਪਊਗਾ ਜੀ ਇਹ, ਬਿਨਾਂ ਲਾਈਨਿੰਗ ਤੋਂ, ਬਿਲਕੁਲ ਲਾਈਟ ਵੇਟ ਜਿਹੜੀ ਹੈਗੀ ਹੈ ਕਾਟਨ ਹੈ, ਤੁਸੀਂ ਆਰਾਮ ਨਾਲ ਇਹ ਸੂਟ ਹੈ ਜਿਹੜਾ ਪਾ ਸਕਦੇ ਹੋ। ਤੇ ਇੱਕ ਉਹ ਗ੍ਰੀਨ ਵਾਲੇ ਦੇ ਵਿੱਚ ਤੁਹਾਨੂੰ ਪਿੰਕ ਵੀ ਮਿਲ ਜਾਏਗਾ, ਮੈਨੂੰ ਉਦੋਂ ਮਿਲਿਆ ਇੱਧਰ ਲੱਗ। ਲਓ ਜੀ, ਇਹ ਵਾਲਾ ਪਿੰਕ ਕਲਰ 800 ਦੇ ਵਿੱਚ ਆਲ ਓਵਰ ਸੂਟ ਮਿਲੇਗਾ ਜੀ। ਜੇ ਤੁਹਾਨੂੰ ਪਸੰਦ ਹੈ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ ਸੂਟ ਬੁੱਕ ਕਰ ਲਓ ਜੀ। ਜੀ ਹੁਣ ਆਪਾਂ ਮੱਝਾਂ ਨਵ੍ਹਾ ਲਈਏ, 6 ਵੱਜ ਗਏ ਤੇ ਉਸ ਤੋਂ ਬਾਅਦ ਚੌਲੇ ਫਲੀਆਂ ਆਪਾਂ ਨੇ ਚੀਰਤੀਆਂ, ਅੱਜ ਬਣਾਵਾਂਗੇ ਚੌਲਿਆਂ ਦੀ ਸਬਜ਼ੀ। ਲਓ ਜੀ, ਰਸੋਈ ਆਪਣੀ ਸਾਫ਼ ਹੈ, ਆਲੂ ਚੀਰਨ ਵਾਲੇ ਰਹਿ ਗਏ। ਚੌਲੇ ਤਾਂ ਮੈਂ ਚੀਰਤੇ ਸੀ ਨਾ, ਪਤਾ ਨਹੀਂ ਕੱਦੂ ਪਕੌੜੇ ਆਲੂ ਜੇ ਖਾ ਖਾ ਕੇ ਅੱਕ ਗਏ। ਬੱਚੇ ਕਹਿੰਦੇ ਕੋਈ ਤਕੜੀ ਜਿਹੀ ਸਬਜ਼ੀ ਬਣਾਓ। ਤੇ ਕੱਪੜੇ ਇੱਕ ਵਾਰ ਮੈਂ ਮਸ਼ੀਨ ਚੋਂ ਕੱਢਤੇ ਤੀ, ਸਵੇਰੇ ਮੈਂ ਝਾੜੂ ਪੋਚੇ ਤੇ ਲੱਗੀ ਰਹੀ, ਹੁਣ ਇੱਕ ਵਾਰ ਕੱਢ ਕੇ ਸੁੱਕਣੇ ਪਾਉਣ ਵਾਲੇ ਨੇ। ਪਿੰਦਰ ਸਕੂਲੋਂ ਆ ਕੇ ਪੀ ਕੇ ਚਾਹ ਖੇਤ ਚਲਾ ਗਿਆ, ਸੈਫੀ ਵੀ ਪਤਾ ਨਹੀਂ ਕਿੱਧਰ ਵਗ ਗਿਆ। ਦੇਖੋ ਜੀ, ਆਪਣੇ ਮੱਝਾਂ ਪਾਣੀ ਦੀ ਵੇਟ ਕਰਦੀਆਂ ਨੇ ਵਿਚਾਰੀਆਂ। ਹੁਣ ਇਹਨਾਂ ਨੂੰ ਨਵ੍ਹਾ ਦਈਏ ਆਪਾਂ। ਚਲੋ ਜੀ, ਮੱਝਾਂ ਨਵ੍ਹਾਤੀਆਂ ਆਪਾਂ ਨੇ। ਮੈਂ ਇੱਧਰ ਆਲੂ ਵੀ ਚੀਰ ਲਏ, ਚੌਲੇ ਫਲੀਆਂ ਚੀਰ ਲਈਆਂ, ਪਿਆਜ਼ ਚੀਰਤਾ ਤੇ ਟਮਾਟਰ, ਹਰੀਆਂ ਮਿਰਚਾਂ ਮੈਂ ਚੀਰਨੀਆਂ ਨੇ। ਤੇ ਇੱਧਰ ਜੀਰਾ ਆਪਣਾ ਹੋ ਗਿਆ ਬਰਾਊਨ, ਗੰਢੇ ਭੁੰਨ ਲੈਣੇ। ਮੈਂ ਚੌਲੇ ਫਲੀਆਂ 'ਚ ਤਾਂ ਪਿਆਜ਼ ਭੁੰਨ ਕੇ ਪਾ ਦੇਣਾ, ਜੇ ਕੋਈ ਹੋਰ ਸਬਜ਼ੀ ਹੋਵੇ ਨਾ ਕੱਦੂ ਵਗੈਰਾ ਦੀ, ਉਹ 'ਚ ਚੱਲ ਐਂ ਵੀ ਤਰੀ ਸੰਘਣੀ ਹੋ ਜਾਂਦੀ ਹੈ, ਉਹ 'ਚ ਗ੍ਰਾਈਂਡਰ ਨਾਲ ਮਸਾਲਾ ਕੁੱਟ ਦਿੰਦੇ। ਕੁਛ ਅੱਜ ਮੈਂ ਲੇਟ ਆ ਥੋੜ੍ਹਾ ਜਿਹਾ, 6:45 ਹੋਏ ਪਏ ਨੇ, ਤੇ ਤਾਂ ਕਰਕੇ ਮੈਂ ਫਟਾਫਟ ਕੰਮ ਭੁੰਨ ਕੇ ਨਿਬੇੜੂੰਗੀ। ਲਓ, ਪਿਆਜ਼ ਆਪਣੇ ਹੋ ਗਏ ਬਰਾਊਨ। ਹੁਣ ਇਹ 'ਚ ਪਾ ਦਈਏ ਹਰੀ ਮਿਰਚ ਤੇ ਟਮਾਟਰ। ਥੋੜ੍ਹਾ ਜਿਹਾ ਆਪਾਂ ਇਹਨਾਂ ਨੂੰ ਭੁੰਨ ਲਾਂਗੇ, ਫਿਰ ਲੂਣ ਤੇ ਹਲਦੀ। ਮਿਰਚਾਂ ਬਾਅਦ 'ਚੋਂ ਤੇ ਚੈੱਕ ਕਰਕੇ ਪਾਵਾਂਗੇ। ਕਈ ਵਾਰ ਹਰੀ ਮਿਰਚ ਜ਼ਿਆਦਾ ਕੌੜੀ ਹੁੰਦੀ ਹੈ, ਕਈ ਵਾਰ ਜਮੀ ਨਹੀਂ ਹੁੰਦੀ। ਇੱਕ ਦੋ ਵਾਰ ਮੇਰੇ ਨਾਲ ਐਂ ਬਣ ਗਈ ਪਹਿਲਾਂ, ਬਾਹਲੀ ਜ਼ਿਆਦਾ ਕੌੜੀ ਹੁੰਦੀ, ਜ਼ਿਆਦਾ ਮਿਰਚ ਪੈ ਜਾਂਦੀ ਹੈ ਇਹ 'ਚ। ਅੱਜ ਫੇਰ ਉਹ ਕਹਿ ਕੇ ਗਈ ਹੈ ਪੀਤੀ, ਮੰਮੀ ਤਕੜੀ ਦਾਲ ਬਣਾਇਓ। ਅੱਕੇ ਪਏ ਨੇ ਇਹ ਆਲੂ ਪਕੌੜੇ ਤੇ ਆਲੂ ਜਾਂ ਬਸ ਆਲੂ ਸ਼ਿਮਲਾ ਮਿਰਚ ਖਾ ਖਾ ਕੇ। ਆਲੂ ਤਾਂ ਹੁਣ ਇਹ 'ਚ ਵੀ ਪਾਏ ਨੇ, ਪਰ ਚੌਲੇ ਫਲੀਆਂ ਇਹਨਾਂ ਨੂੰ ਵੱਧ ਪਸੰਦ ਨੇ ਜਾਂ ਭਿੰਡੀਆਂ। ਭਿੰਡੀਆਂ ਦਾ ਪੰਗਾ ਪੈ ਜਾਂਦਾ, ਪਿੰਦਰ ਪਿਆਜ਼ ਨਹੀਂ ਪਾਉਣ ਦਿੰਦਾ। ਲਓ ਜੀ, ਆਪਣੇ ਇਹ ਟਮਾਟਰ ਵੀ ਭੁੱਜ ਗਿਆ, ਥੋੜ੍ਹੀਆਂ ਮਿਰਚਾਂ ਨੂੰ ਲੱਗ ਗਿਆ ਸੇਕ। ਹੁਣ ਪਾ ਦਈਏ ਆਪਾਂ ਹਲਦੀ ਦਾ ਚਮਚਾ ਤੇ ਇੱਕ ਲੂਣ ਦਾ।
ਮਾੜਾ ਜਿਹਾ ਹਲਦੀ ਨੂੰ ਸੇਕ ਲੱਗ ਜਾਣ ਦੇ, ਫਿਰ ਇੱਕ ਗਲਾਸ ਪਾਣੀ ਦਾ ਪਾ ਕੇ ਆਪਾਂ ਚੌਲੇ ਫਲੀਆਂ ਧੋ ਕੇ ਪਾ ਦਾਂਗੇ। ਚਲੋ ਜੀ, ਆਪਾਂ ਨੇ ਚੌਲੇ ਫਲੀਆਂ ਤੇ ਆਲੂ ਪਾ ਤੇ ਹੁਣ ਆਪਣੀ ਦਾਲ ਰਿੱਝ ਜੂਗੀ, ਇੰਨੇ ਆਪਾਂ ਬਲੌਗ ਦੀ ਐਡੀਟਿੰਗ ਕਰਦੇ ਹਾਂ। ਅੱਜ ਪਤਾ ਨਹੀਂ ਕਿਉਂ ਮੇਰਾ ਦਿਨੇ ਜਮੀ ਜੀ ਜਿਹਾ ਨਹੀਂ ਕਰਿਆ, ਕਹੇ ਜਿਹੇ ਦਿਨ ਹੋਏ ਪਏ ਨੇ ਬਲੌਗ ਬਣਾਉਣ ਨੂੰ, ਹੁਣ ਵੀ ਅਨਸਰਦੇ ਨੂੰ ਪਤਾ ਨਹੀਂ ਕੀ ਹੋਇਆ ਪਿਆ, ਸਰੀਰ ਕੰਡਮ ਜਿਹਾ ਹੀ ਹੋਇਆ ਪਿਆ। ਤੇ ਕਰੋ ਤੁਸੀਂ ਇਸ ਬਲੌਗ ਨਾਲ ਇੰਜੋਏ, ਤੇ ਨਾਲੇ ਮੈਂ ਕੱਪੜੇ ਕੱਢਦੀ ਹਾਂ ਮਸ਼ੀਨ ਚੋਂ। ਕੱਲ੍ਹ ਨੂੰ ਨਵੀਂ ਵੀਡੀਓ ਨਾਲ ਮਿਲਦੇ ਹਾਂ ਆਪਾਂ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।